ਫਿਰੋਜ਼ਪੁਰ ਦੇ ਦੋ ਕਰਪਟ ਮੁਲਾਜ਼ਮਾਂ ਦੇ ਉੱਪਰ ਪਰਚਾ ਦਰਜ ਕੀਤਾ ਵਿਜੀਲੈਂਸ ਨੇ। ਪੰਦਰਾਂ ਲੱਖ ਰੁਪਈਆ ਉਹਨਾਂ ਨੇ ਲਿਆ ਸੀਗਾ ਸਰਪੰਚੀ ਦੇ ਕਾਗਜ਼ਾਂ ਦਾ, ਔਰ ਇਹ ਹਿੱਸੇ ਉੱਪਰ ਤੱਕ ਜਾਣੇ ਆ। ਇਹ ਐਸਪੀਆਂ ਤੱਕ ਨਾਮ ਲਏ ਔਰ ਏਡੀਸੀਆਂ ਤੱਕ ਨਾਮ ਲਏ ਕਿ ਉੱਤੋਂ ਤੱਕ ਪੈਸੇ ਜਾਣੇ। ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਆ ਫਿਰੋਜ਼ਪੁਰ ਦੇ ਪ੍ਰਸ਼ਾਸਨ ਵਾਸਤੇ? ਕੀ ਲੱਗਦਾ ਕਿ ਇਹ ਪੈਸਾ ਉੱਪਰ ਤੱਕ ਸ਼ਾਇਦ ਜਾਣਾ ਹੋਵੇ ਜਾਂ ਗਿਆ ਹੋਵੇ, ਕੋਈ ਇਹੋ ਜਿਹੀ ਹੈ ਸ਼ੰਕਾ?
ਮੰਗਿਆ ਹੀ ਪੰਜ, ਜਿਹੜਾ ਮਗਰਲਾ ਦਸ ਲੱਖ ਮੰਗਦਾ ਸੀ, ਪੰਜ ਚ ਡੀਲ ਹੋਈ ਆ, ਉਹ ਤਾਂ ਲਿਆ ਹੀ ਅਫਸਰਾਂ ਦੇ ਨਾਂ ਤੇ ਨੇ। ਤੁਹਾਨੂੰ ਮੈਂ ਰਿਕਾਰਡਿੰਗ ਭੇਜੀ, ਉਹਦੇ 'ਚ ਵੇਖੋ। ਬਾਅਦ ਵਿੱਚ ਮੈਂ ਇਹਦੀਆਂ ਇੰਨੀਆਂ ਕੁ ਮਿੰਨਤਾਂ ਕੀਤੀਆਂ ਸੁੱਖ ਜੀ, ਇੰਨੀਆਂ ਕੁ ਮਿੰਨਤਾਂ ਕੀਤੀਆਂ, ਮੇਰੇ ਪੈਸੇ ਮੋੜ ਦੇ, ਮੇਰਾ ਕੰਮ ਨਹੀਂ ਕੀਤਾ, ਮੇਰਾ ਕੀ ਕਸੂਰ ਆ? ਮੈਨੂੰ ਤੁਹਾਨੂੰ ਮੈਂ ਰਿਕਾਰਡਿੰਗ ਉਹ ਸੈਂਡ ਕਰਨ ਲੱਗਾ ਹੁਣੇ ਹਲੋ। ਇਹਨੇ ਇੱਕ ਗੱਲ ਕਹੀ ਆ, ਕਹਿੰਦਾ ਮੈਂ ਤੇਰੇ ਪੈਸੇ ਤੇਰੇ ਤੇ ਲਾਉਣੇ ਆ, ਮੈਂ ਅਫਸਰਾਂ ਨੂੰ ਦੇਊਂਗਾ, ਫਲਾਨਾ ਕਰੂੰ, ਹਾਈ ਕੋਰਟ ਲਾਊਂ, ਜਿਹੜੇ ਪੈਸੇ ਨਹੀਂ ਮੋੜਨੇ ਤੇਰੇ ਪੈਸੇ ਤੇਰੇ ਤੇ ਲਾਊਂ।
ਮੈਂ ਮਾਨਤ ਨਹੀਂ, ਮੈਂ ਉਹਨਾਂ ਦੇ ਪੈਸੇ ਉਹਨਾਂ ਦੇ ਕੇਸ ਤੇ ਲਾਉਣੇ ਆ। ਸੁਣ ਲਾ, ਸਾਫ਼ ਤੇ ਸਪਸ਼ਟ ਆ, ਉਹਨਾਂ ਦੇ ਕੇ ਪੈਸੇ ਉਹਨਾਂ ਦੇ ਕੇਸ ਤੇ ਲਾਉਣੇ ਆ। ਅਗਰ ਉਹ ਪ੍ਰਧਾਨ ਦੇ ਘਰ ਚੈਨਲ ਦੇ ਸਾਹਮਣੇ ਕਹਿ ਦੇਣ ਕਿ ਵੀ ਅਸੀਂ ਆ ਜਿਹੜਾ ਗੁਲਾਬ ਸਿੰਘ ਦੇ ਟੇਬਲ ਤੇ ਪੰਦਰਾਂ ਲੱਖ ਰੱਖਿਆ ਹੈ, ਨਹੀਂ ਰੱਖਿਆ, ਅਸੀਂ ਦਵਿੰਦਰ ਨੂੰ ਦਿੱਤਾ ਦਸ ਲੱਖ, ਫਿਰ ਮੈਂ ਪੰਜ ਭਰ ਦੂੰਗਾ।
ਕੋਈ ਨਾਂ ਵੀ ਲਏ ਹੋਣੇ ਵਿੱਚ ਵੀ ਕਿਹੜੇ ਕਿਹੜੇ ਨੂੰ ਮੈਂ ਦੇ ਦੂੰ ਪੈਸੇ? ਮਾੜਾ ਜਿਹਾ ਜ਼ਿਕਰ ਦਿਓ, ਥੋੜਾ ਜਿਹਾ ਜ਼ਿਕਰ ਦਿਓ, ਕਿਹਦੇ ਕੁ ਨਾਂ ਲਏ ਹੋਣੇ?
ਇਹ ਤਾਂ ਕਹਿੰਦਾ ਮੈਂ ਐਸਪੀ ਨੂੰ ਦੇ ਦੂੰ, ਫਲਾਣੇ ਨੂੰ ਦੇ ਦੂੰ, ਵਿੱਚ ਆ ਜੀ ਸਾਰਾ ਸੁਣ ਲਿਓ ਤੁਸੀਂ, ਚਲਾ ਦਿਓ। ਆਇਆ ਉੱਥੇ ਗੱਡੀ 'ਚ ਉਤਰ ਕੇ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਵੀ ਐਮਐਲਏ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਤੇਰੇ ਕਾਗਜ਼ ਨਹੀਂ ਰਹਿਣੇ। ਕਹਿੰਦਾ ਮੈਨੂੰ ਉਹਨਾਂ ਨੇ ਕੋਠੀ ਬੁਲਾਇਆ, ਸਪੈਸ਼ਲ ਬੁਲਾ ਕੇ ਗੱਲ ਕਹੀ ਆ ਵੀ ਚਿੜੀ ਉਡਾਉਣੀ ਉਡਾਉਣੀ ਆ, ਹਲਕੇ 'ਚ ਹੋਰ ਕੋਈ ਮਰਜ਼ੀ ਬਣ ਜੇ, ਇਹਨੂੰ ਨਹੀਂ ਬਣਨ ਦੇਣਾ। ਮੈਂ ਕਿਹਾ ਵੀ ਹੱਲ ਦੱਸੋ ਕੋਈ ਵੀ, ਆਪਾਂ ਇਲੈਕਸ਼ਨ ਲੜਨਾ। ਮੈਂ ਕਿਹਾ ਵੀ ਮੈਨੂੰ ਕਹਿੰਦਾ ਤੈਨੂੰ ਖਰਚਾ ਭਰਨਾ ਪੈਣਾ ਕਿਉਂਕਿ ਸਾਡੀ ਬਦਲੀ ਵੀ ਹੋ ਸਕਦੀ ਆ, ਸਾਨੂੰ ਸਸਪੈਂਡ ਵੀ ਕਰਾ ਸਕਦੇ ਆ। ਮੈਨੂੰ ਮਤਲਬ ਕਿ ਬਹੁਤ ਇਹਨੇ ਇਮੋਸ਼ਨਲ ਕਰ ਲਿਆ। ਮੈਂ ਕਿਹਾ ਜੀ ਖਰਚਾ ਚਲੋ ਦੱਸੋ। ਕਹਿੰਦਾ ਪੰਜ ਸੱਤ ਲੱਖ ਰੁਪਈਆ। ਮੈਂ ਕਿਹਾ ਜੀ ਬਹੁਤ ਜ਼ਿਆਦਾ ਆ, ਮੈਂ ਇਲੈਕਸ਼ਨ ਲੜਨਾ। ਕਹਿੰਦਾ ਨਹੀਂ ਫਿਰ ਕੋਈ ਹੱਲ ਨਹੀਂ। ਚਲੋ ਮੇਰੇ ਨਾਲ ਇਹਨੇ ਕਰਦੇ ਕਰਾਉਂਦੇ ਆ ਜੀ ਪੰਜ ਸੱਤ ਦਸ ਤੇ ਗੱਲ ਮੁੱਕ ਆ। ਮੇਰੇ ਕੋਲੇ ਵੀਡੀਓ ਆ, ਜਿਹੜੀ ਵੀਡੀਓ ਵਿੱਚ ਕਹਿੰਦਾ ਵੀ ਐਮਐਲਏ ਦੇ ਬੰਦੇ ਟੇਬਲਾਂ ਤੇ ਚੜ੍ਹ ਗਏ, ਫਲਾਨਾ ਕਰਤਾ, ਜੋ ਸਾਡੇ ਤੋਂ ਕਰਾਈ ਗਏ ਅਸੀਂ ਕਰੇਗਾ। ਮੈਂ ਤੁਹਾਨੂੰ ਇੱਕ ਇੱਕ ਵੀਡੀਓ ਦੇ ਦਿੰਦਾ ਹੁਣੇ, ਕਹਿੰਦੇ ਹੁਣੇ ਚਲਾ ਦਿੰਦਾ। ਐਮਐਲਏ ਸਾਹਿਬ ਵੀ ਮੈਨੂੰ ਮਿਲੇ, ਹਲਕੇ ਦੇ ਮੌਜੂਦਾ ਐਮਐਲਏ ਸਾਹਿਬ ਮੈਨੂੰ ਮਿਲੇ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਮੇਰੇ ਦੋਸਤ ਨਾਲ ਮੈਂ ਇਹਨਾਂ ਨੂੰ ਮਿਲਿਆ। ਉਹ ਮੈਨੂੰ ਅੱਗੋਂ ਕਹਿੰਦੇ ਵੀ ਬਹੁਤ ਲੇਟ ਹੋ ਗਿਆ ਹੁਣ ਤੂੰ, ਹੁਣ ਤੇਰਾ ਕੁਝ ਨਹੀਂ ਹੋਣਾ। ਠੋਕ ਕੇ ਜਵਾਬ ਦੇ ਕੇ ਆਏ ਵੀ ਤਾਂ ਮੈਂ ਸਿੱਧੇ ਹੀ ਬਣਾਉਣੇ ਆ, ਜੋ ਗੱਲ ਹੈਗੀ ਉਹ ਸ਼ਰੇਆਮ ਹੀ ਆ ਵੀ ਸਿੱਧੇ ਬਣਾਉਣੇ।
ਤੁਸੀਂ ਗਏ?
ਮੈਂ ਗਿਆ, ਖੁਦ ਗਿਆ।
ਕਿਹਦੇ ਕੋਲੇ?
ਐਮਐਲਏ ਸਾਹਿਬ ਕੋਲੇ ਗਿਆ ਮੈਂ।
ਕਿਹੜੇ ਐਮਐਲਏ?
ਰਜਨੀਸ਼ ਦਹੀਆ ਜੀ ਕੋਲੇ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਮੈਨੂੰ ਉਹ ਕਹਿੰਦੇ ਵੀ ਨਹੀਂ ਤੂੰ ਬਹੁਤ ਜ਼ਿਆਦਾ ਲੇਟ ਹੋ ਗਿਆ। ਗਿਆਰਾਂ ਵੱਜ ਕੇ ਤਰਤਾਲੀ ਮਿੰਟ ਤੇ ਗੁਲਾਬ ਸਿੰਘ ਦੀ WhatsApp ਕਾਲ ਆਉਂਦੀ ਆ।
ਇਹ ਉਹੀ ਇਹ ਉਹੀ ਐਸਡੀਓ ਆ ਨਹਿਰੀ ਵਾਲਾ?
ਐਸਡੀਓ, ਹਾਂ। ਮੈਨੂੰ ਕਹਿੰਦਾ ਵੀ ਦਸ ਲੱਖ ਰੁਪਈਆ ਹੋਰ ਦੇ। ਮੈਂ ਕਿਹਾ ਸਰ ਆਪਣੀ ਗੱਲ ਹੀ ਮੁੱਕ ਗਈ ਦਸ ਲੱਖ ਚ ਤੇ ਦਸ ਹੋਰ ਕਿਉਂ ਦਿਆਂ? ਕਹਿੰਦਾ ਵੀ ਉਹ ਦਸ ਲੱਖ ਤਾਂ ਸਾਡਾ, ਇਹ ਦਸ ਲੱਖ ਰੁਪਈਆ ਮੈਂ ਤਾਂ ਏਡੀਸੀ ਨੂੰ ਵੀ ਦੇਣੇ ਆ ਤੇ ਸੀਨੀਅਰ ਅਫਸਰਾਂ ਨੂੰ ਦੇਣੇ ਆ, ਤੈਨੂੰ ਪੈਸੇ ਦੇਣੇ ਪੈਣੇ ਆ, ਨਹੀਂ ਤੇਰਾ ਤੇਰਾ ਕੋਈ ਕੰਮ ਨਹੀਂ ਹੋਣਾ। ਇਹ ਵੀ ਗਿਆ। ਚਲੋ ਜੀ ਸਾਡੀ ਕਰਦੇ ਕਰਾਉਂਦੇ ਆ ਮਿੰਨਤਾਂ ਤਰਲੇ ਕਰਕੇ ਮੈਂ ਦੇਣਾ ਪੰਜ ਲੱਖ 'ਚ ਗੱਲ ਮੁਕਾ ਲਈ। ਜਦੋਂ ਪੰਜ ਲੱਖ 'ਚ ਇਹਨਾਂ ਗੱਲ ਮੁਕਾ ਲਈ ਆ, ਵੇਖੋ ਸੁੱਖ ਜੀ, ਇਹਦਾ ਮੈਨੂੰ ਚਾਰ ਵੱਜ ਕੇ ਬਿਆਲੀ ਮਿੰਟ ਤੇ ਮਿਸ ਕਾਲ ਆਉਂਦੀ ਆ, ਚਾਰ ਪੰਤਾਲੀ ਤੇ ਮੈਂ ਇਹਨੂੰ ਦੁਬਾਰਾ ਆਪ ਕਾਲ ਲਾਈ ਆ, ਹਾਂਜੀ ਸਰ ਦੱਸੋ।
ਇਹ ਇਹ ਕਾਲ ਕੈਮਰੇ 'ਚ ਵੀ ਥੋੜੀ ਜਿਹੀ ਦਿਖਾ ਦਿਓ, ਇਹਨੂੰ ਕਵਰ ਵੀ ਕੀਤਾ ਜਾਵੇ। ਉਹ ਬੰਦਾ ਪੈਸੇ ਲੈਣ ਵਾਲਾ ਬੰਦਾ ਕਾਲਾਂ ਕਰ ਰਿਹਾ।
ਹਾਂ।
ਅੱਛਾ।
ਉਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਤੂੰ ਬਾਗੀ ਰੋਡ ਦੇ ਉੱਤੇ ਪੈਟਰੋਲ ਪੰਪ ਆ ਖੱਬੇ ਹੱਥ, ਜਦੋਂ ਗੋਬਿੰਦ ਨਗਰੀ ਵਾਲੇ ਪਾਸੋਂ ਜਾਏਗਾ ਉੱਥੇ ਤੈਨੂੰ ਇੱਕ ਮੁੰਡਾ ਖੜਾ ਮਿਲੂ ਮੋਨੇ ਰੰਗ ਦਾ, ਤੂੰ ਪੈਟਰੋਲ ਪੰਪ ਤੇ ਜਾ ਕੇ ਖੜ ਜਾਣਾ। ਗੱਡੀ ਇਹਨੂੰ ਮੈਂ ਆਪਦੀ ਦੱਸਤੀ ਫਲਾਨੀ ਗੱਡੀ ਤੋਂ। ਉਹ ਮੁੰਡਾ ਮੇਰੇ ਕੋਲ ਆਇਆ, ਕਹਿੰਦਾ ਜੀ ਤੁਹਾਨੂੰ ਸਾਹਿਬ ਨੇ ਭੇਜਿਆ, ਗੁਲਾਬ ਜੀ ਨੇ? ਮੈਂ ਕਿਹਾ ਹਾਂਜੀ। ਉਹਨੇ ਮੇਰੀ ਆਪਦੇ ਫੋਨ ਤੇ ਗੱਲ ਕਰਾਈ, ਉਹ ਪੰਜ ਲੱਖ ਰੁਪਈਆ ਲੈ ਲਿਆ।
ਪੰਦਰਾਂ ਗਿਆ ਟੋਟਲ ਤੁਹਾਡਾ?
ਟੋਟਲ ਪੰਦਰਾਂ ਜਾ ਵੜਿਆ। ਮੈਨੂੰ ਕਹਿੰਦਾ ਵੀ ਜਦੋਂ ਤੈਨੂੰ ਮੈਂ ਪੈਸੇ ਹੀ ਲੈ ਲਏ ਆ, ਤੈਨੂੰ ਮੇਰੇ ਤੇ ਯਕੀਨ ਨਹੀਂ? ਮੈਨੂੰ ਇਹ ਕਹਿੰਦਾ ਵੀ ਤੂੰ ਜਾ ਵੜਾ, ਮੇਰੇ ਤੇ ਐਮਐਲਏ ਦਾ ਬਹੁਤ ਪ੍ਰੈਸ਼ਰ ਆ।
ਤੁਹਾਡੀ ਕਾਰਵਾਈ ਮੁੱਖ ਮੰਤਰੀ ਵੱਲੋਂ ਹੋਈ ਆ ਉਹਨਾਂ ਤੇ। ਜਿਹੜੇ ਥੱਲੜੇ ਅਫਸਰ ਬੈਠੇ ਸੀ, ਜਿਹੜੇ ਏਡੇ ਏਡੇ ਵੱਡੇ ਅਫਸਰ ਲਾਏ ਸੀ, ਡੀਸੀ ਲਾਤਾ ਸੀ, ਐਸਡੀਐਮ ਲਾਇਆ ਸੀ, ਤਹਿਸੀਲਦਾਰ ਲਾਏ ਸੀ, ਬਥੇਰੇ ਲਾਏ ਸੀ ਥੱਲੇ, ਉਹਨਾਂ ਨੇ ਗੱਲ ਹੀ ਨਹੀਂ ਸੁਣੀ ਯਾਰ ਤੁਹਾਡੀ।
ਬਾਈ ਜੀ, ਏਡੀਸੀ ਸਾਹਿਬ ਕੋਲੇ ਵੀ ਗਏ ਆ, ਕਿਸੇ ਨੇ ਬਾਂਹ ਨਹੀਂ ਫੜੀ, ਗੱਲ ਹੀ ਨਹੀਂ ਸੁਣੀ, ਗੱਲ ਤਿੱਕਰ ਨਹੀਂ ਸੁਣੀ।
ਹੂੰ
ਵੀਡੀਓ ਸਾਹਿਬ ਨੋਵਾ 'ਚ ਬੈਠੇ ਸੀ, ਮੈਂ ਕਿਹਾ ਜਦੋਂ ਮਰਜ਼ੀ ਸਹੁੰ ਦੇ ਦੇਣ ਤੇ ਫਾਇਲ ਲਾ ਦੇਣ ਮੈਨੂੰ ਵੀ ਜੇ ਉਹ ਸੰਦੀਪ ਨਹੀਂ ਮਿਲਿਆ। ਪੈਸੇ ਲੈ ਕੇ ਇਹਨਾਂ ਨੇ ਐਨਓਸੀ ਦਿੱਤੀਆਂ ਬਈ, ਬੜੇ ਇਹਨਾਂ ਦੇ ਤਰਲੇ ਕੱਢੇ, ਬੜੀਆਂ ਮਿੰਨਤਾਂ ਕੀਤੀਆਂ ਬਈ ਐਨਓਸੀ ਦੇ ਦੇ।
ਉਦੋਂ ਵੀ ਰੋ ਰੋ ਕੇ ਪਿੱਟ ਪਿੱਟ ਕੇ ਬੰਦਾ ਗੱਲ ਕਹਿੰਦਾ ਰਿਹਾ, ਮੇਰੇ ਕੋਲ ਰਿਕਾਰਡਿੰਗਾਂ ਨੇ, ਮੇਰੀਆਂ ਰਿਕਾਰਡਿੰਗਾਂ ਲੈ ਲਓ, ਇਹਦੇ ਤੇ ਕਾਰਵਾਈ ਕਰ ਦਿਓ। ਪਰ ਸ਼ਾਇਦ ਉਹ ਕਮਾਊ ਪੁੱਤ ਹੋਣਾ ਇਹਨਾਂ ਦਾ। ਫਿਰੋਜ਼ਪੁਰ ਦੇ ਦੋ ਕਰਪਟ ਮੁਲਾਜ਼ਮਾਂ ਦੇ ਉੱਪਰ ਪਰਚਾ ਦਰਜ ਕੀਤਾ ਵਿਜੀਲੈਂਸ ਨੇ। ਪੰਦਰਾਂ ਲੱਖ ਰੁਪਈਆ ਉਹਨਾਂ ਨੇ ਲਿਆ ਸੀਗਾ ਸਰਪੰਚੀ ਦੇ ਕਾਗਜ਼ਾਂ ਦਾ। ਔਰ ਜਿਹੜੇ ਬੰਦੇ ਦੀ ਸ਼ਿਕਾਇਤ ਤੇ, ਜਿਹੜੇ ਦੁਖੀ ਬੰਦੇ ਦੀ ਸ਼ਿਕਾਇਤ ਤੇ ਉਹ ਕਰਪਟ ਮੁਲਾਜ਼ਮ ਫੜਿਆ ਗਿਆ ਹੈ ਔਰ ਇੱਕ ਭਗੌੜਾ ਉਹ ਵੀ ਫੜਿਆ ਜਾਊਗਾ, ਉਹ ਬੰਦਾ ਅੱਜ ਸਾਡੇ ਕੋਲੇ ਮੌਜੂਦ ਆ ਜਿਹਨੇ ਕੰਪਲੇਂਟ ਕੀਤੀ, ਗੁਰਪ੍ਰੀਤ ਸਿੰਘ ਉਰਫ ਚਿੜੀ। ਇਹਨਾਂ ਦੀ ਗੱਲ ਕਰੀਏ ਤਾਂ ਚਰਚਿਤ ਰਹੇ ਨੇ ਉਹਨਾਂ ਦਿਨਾਂ 'ਚ ਜਦੋਂ ਇਲੈਕਸ਼ਨ ਸੀਗੇ ਔਰ ਬਲਾਕ ਘੱਲ ਖੁਰਦ ਦੇ ਬਾਹਰ ਵੀ ਧਰਨੇ ਤੱਕ ਲਾਉਣਾ ਪਿਆ ਸੀ ਇਹਨਾਂ ਨੂੰ। ਪੂਰੀ ਗੱਲ ਪੁੱਛਦੇ ਆ ਇਹਨਾਂ ਤੋਂ, ਪੂਰੀ ਗੱਲ ਜਾਣਦੇ ਆ ਕਿ ਆਖਿਰਕਾਰ ਪੰਦਰਾਂ ਲੱਖ ਰੁਪਈਆ ਇਹਨਾਂ ਤੋਂ ਕਿਵੇਂ ਲਿਆ, ਕਿੱਥੇ ਲਿਆ, ਕੀ ਕਹਿ ਕੇ ਲਿਆ, ਉਹ ਰੁਪਈਏ ਕਿਹਦੇ ਕੋਲੇ ਗਏ, ਕਿ ਇਹ ਐਸਡੀਓ ਜਿਹੜੇ ਸੀਗੇ ਜਾਂ ਜਿਹੜੇ ਰਿਟਰਨਿੰਗ ਅਫਸਰ ਸੀ ਜਿਨ੍ਹਾਂ ਨੇ ਪੰਦਰਾਂ ਲੱਖ ਲਿਆ, ਕੀ ਇਹ ਪੰਦਰਾਂ ਲੱਖ ਉੱਪਰ ਐਸਡੀਐਮ ਤੱਕ ਵੀ ਗਿਆ, ਕਿ ਉੱਪਰ ਹੋਰ ਏਡੀਸੀ ਤੱਕ ਵੀ ਗਿਆ, ਕਿੱਥੋਂ ਤੱਕ ਇਹ ਪੈਸਾ ਗਿਆ? ਉਹਨਾਂ ਦੇ ਨਾਲ ਪੂਰੀ ਗੱਲਬਾਤ ਇਸ ਵਿਸ਼ੇ ਤੇ ਕਰਦੇ ਹਾਂ। ਗੁਰਪ੍ਰੀਤ ਵੀਰੇ, ਸਵਾਗਤ ਹੈ।
ਸਭ ਤੋਂ ਪਹਿਲਾਂ ਸੁੱਖ ਵੀਰੇ, ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਉਹਨਾਂ ਦਿਨਾਂ 'ਚ ਵੀ ਸਾਡੀ ਆਵਾਜ਼ ਉਠਾਈ, ਅੱਜ ਵੀ ਸਾਡਾ ਪੱਖ ਲੈਣ ਵਾਸਤੇ ਇੱਥੇ ਪਹੁੰਚੇ ਆ।
ਮੈਂ ਤੁਹਾਨੂੰ ਪਹਿਲਾ ਸਵਾਲ ਇਹ ਪੁੱਛਣਾ ਚਾਹਣਾ ਵੀ ਪੰਦਰਾਂ ਲੱਖ ਤੁਸੀਂ ਦਿੱਤਾ, ਪਹਿਲੀ ਗੱਲ ਤਾਂ ਵੇਲਣੇ 'ਚ ਕੋਈ ਬਾਂਹ ਆ ਗਈ ਸੀ ਵੀ ਆਪਾਂ ਨੂੰ ਪੰਦਰਾਂ ਲੱਖ ਦੇਣਾ ਪਿਆ ਜਾਂ ਜ਼ਰੂਰੀ ਸੀ ਸਰਪੰਚੀ ਦਾ ਇਲੈਕਸ਼ਨ ਲੜਨਾ? ਜੇ ਜ਼ਰੂਰੀ ਸੀ ਤਾਂ ਪੰਦਰਾਂ ਲੱਖ ਆਪਾਂ ਕਿਉਂ ਦਿੱਤਾ ਔਰ ਉਹਨੇ ਲਿਆ ਕਿਉਂ ਪੰਦਰਾਂ ਲੱਖ? ਗੱਲ ਪੂਰੀ ਖੋਲ ਕੇ ਦੱਸਣੀ ਹੈ ਕਿਉਂਕਿ ਲੋਕ ਨਾ ਸੋਚ ਰਹੇ ਆ ਵੀ ਆਖਰਕਾਰ ਇਹ ਕਹਾਣੀ ਬਣੀ ਕਿ ਵੀ ਪੰਦਰਾਂ ਲੱਖ ਰੁਪਈਆ ਤੁਹਾਡੇ ਤੋਂ ਲੈ ਗਏ, ਕਿਵੇਂ, ਕੀ ਮਿੱਠੀਆਂ ਪਿਆਰੀਆਂ ਮਾਰੀਆਂ, ਕੀ ਗੱਲ ਕੀਤੀ, ਪੂਰੀ ਕਹਾਣੀ ਦੱਸੋ।
ਸੁੱਖ ਵੀਰੇ, ਮੈਂ ਡੇਲੀ ਵਜੀਦਪੁਰ ਸਾਹਿਬ ਜਾਂਦਾ, ਮੈਨੂੰ ਜਦੋਂ ਮੈਂ ਕਾਗਜ਼ ਭਰ ਕੇ ਆਇਆ ਤੇ ਮੈਨੂੰ ਪਤਾ ਲੱਗਾ ਵੀ ਉੱਥੇ ਦਵਿੰਦਰ ਸਿੰਘ ਤੇ ਇਹ ਗੁਲਾਬ ਸਿੰਘ ਆਰਓ ਲੱਗੇ।
ਹੂੰ
ਮੈਂ ਗੁਲਾਬ ਸਿੰਘ ਨੂੰ ਨਹੀਂ ਜਾਣਦਾ ਸੀ, ਦਵਿੰਦਰ ਸਿੰਘ ਸਾਡੇ ਗਵਾਂਢੀ ਪਿੰਡ ਦਾ ਹੋਣ ਨਾਤੇ ਮੈਂ ਉਹਨੂੰ ਜਾਣਦਾ ਸੀ। ਜਦੋਂ ਮੈਂ ਮੱਥਾ ਟੇਕ ਕੇ ਦਰਬਾਰ ਸਾਹਿਬ ਚੋਂ ਬਾਹਰ ਆਇਆ ਤੇ ਮੈਂ ਆਪਦੀ ਗੱਡੀ ਚੱਕਣ ਲੱਗਾ ਤੇ ਮੈਨੂੰ ਦਵਿੰਦਰ ਮਿਲ ਗਿਆ। ਮੈਂ ਕਿਹਾ ਦਵਿੰਦਰ ਜੀ ਵੀ ਮੈਂ ਪੇਪਰ ਭਰੇ ਆ ਤੇ ਮੇਰੀ ਹੈਲਪ ਕਰਿਓ ਵੀ ਐਮਐਲਏ ਸਾਹਿਬ ਸ਼ਰੇਆਮ ਕਹਿੰਦੇ ਆ ਵੀ ਅਸੀਂ ਚਿੜੀ ਦੇ ਕਾਗਜ਼ ਉਡਾਉਣੇ ਹੀ ਉਡਾਉਣੇ ਆ, ਚਿੜੀ ਉਡਾਉਣੀ ਉਡਾਉਣੀ ਆ।
ਅੱਛਾ, ਇਹ ਐਮਐਲਏ ਕਹਿੰਦਾ?
ਹਾਂ, ਹਲਕਾ ਦਿਹਾਤੀ ਦੇ ਐਮਐਲਏ ਸਾਹਿਬ ਕਹਿੰਦੇ ਆ।
ਹੂੰ।
ਮੈਂ ਕਿਹਾ ਵੀਰੇ ਵੀ ਮੈਂ ਇਲੈਕਸ਼ਨ ਲੜਨਾ ਚਾਹਣਾ ਵੀ ਐਮ ਸੀਐਮ ਸਾਹਿਬ ਦਾ ਇੱਕੋ ਇੱਕ ਮੈਂ ਕਿਹਾ ਬਿਆਨ ਆ ਵੀ ਪੜ੍ਹੇ ਲਿਖੇ ਮੁੰਡੇ ਔਰ ਵਧੀਆ ਇਮਾਨਦਾਰ ਮੁੰਡੇ ਇਲੈਕਸ਼ਨ ਲੜਨ। ਮੈਂ ਕਿਹਾ ਯਾਰ ਵੀ ਆਪਾਂ ਇਲੈਕਸ਼ਨ ਲੜਨਾ ਵੀ ਆਪਣਾ ਇੰਨਾ ਕੁ ਰੱਖਿਓ ਧਿਆਨ। ਉਹ ਮੈਨੂੰ ਕਹਿੰਦਾ ਵੀ ਬਾਹਰ ਆ ਜਾ ਗੁਰਦੁਆਰਾ ਸਾਹਿਬ ਤੋਂ ਵੀ ਮੇਰੇ ਕੁਛ ਨਹੀਂ ਵੱਸ। ਮੈਨੂੰ ਇੰਨੀ ਉਹਨੇ ਗੱਲ ਕਹੀ, ਕਹਿੰਦਾ ਵੀ ਮੇਰੇ ਕੁਛ ਨਹੀਂ ਵੱਸ, ਮੈਂ ਤੈਨੂੰ ਗੁਲਾਬ ਸਿੰਘ ਨਾਲ ਗੱਲ ਕਰਾ ਦਿੰਦਾ, ਮਿਲਾ ਦਿੰਦਾ। ਉਹਨੇ ਬਾਹਰ ਆ ਕੇ ਗੁਲਾਬ ਨੂੰ ਫੋਨ ਲਾਇਆ, ਕਹਿੰਦਾ ਵੀ ਐਸਡੀਓ ਨਹਿਰੀ ਵਿਭਾਗ, ਕਹਿੰਦਾ ਐਸਡੀਓ ਸਾਹਿਬ ਵੀ ਇੱਕ ਮੁੰਡਾ ਆਪਣੇ ਮਾਣਾ ਸਿੰਘ ਵਾਲੇ ਦਾ ਗੁਰਪ੍ਰੀਤ, ਉਹ ਤੁਹਾਨੂੰ ਮਿਲਣਾ ਚਾਹੁੰਦਾ ਤੇ ਵੀ ਉਹਨੇ ਐਂ ਕਰਕੇ ਇਲੈਕਸ਼ਨ ਲੜਨਾ ਤੇ ਉਹਦੇ ਉਹਨੇ ਆਪਦੀ ਗੱਲ ਕਰਨੀ। ਗੁਲਾਬ ਸਿੰਘ ਨੇ ਉਹਨੂੰ ਇਹ ਗੱਲ ਕਹੀ ਵੀ ਜਦੋਂ ਮੈਂ ਤੈਨੂੰ ਸ਼ਾਮ ਨੂੰ ਛੱਡਣ ਆਉਂਗਾ ਇਹਨੂੰ ਆਪਦੇ ਘਰ ਦੇ ਬਾਹਰ ਬੁਲਾ ਲਈ। ਜਦੋਂ ਸ਼ਾਮ ਨੂੰ ਇਹ ਇਹਨੂੰ ਛੱਡਣ ਆਉਂਦਾ ਸੀ ਤੇ ਮੈਨੂੰ ਇਹਨਾਂ ਨੇ ਮੈਸੇਜ ਲਾਇਆ ਵੀ ਭਾਈ ਉੱਥੇ ਪਹੁੰਚ ਜਾ। ਮੈਂ ਮੈਂ ਆ ਗਿਆ, ਮੇਰੇ ਨਾਲ ਇੱਕ ਮੇਰਾ ਭਤੀਜਾ ਸੀ ਯਾਦਪ੍ਰੀਤ, ਇੱਕ ਮੇਰੇ ਤਾਏ ਦਾ ਮੁੰਡਾ ਫੌਰਨ ਉੱਠ ਗਿਆ ਬਲੌਰ ਸਿੰਘ, ਅਸੀਂ ਤਿੰਨੇ ਸੀ। ਮੈਂ ਜਾ ਵੜਿਆ। ਮੈਂ ਜਦੋਂ ਇਹ ਆਇਆ ਉੱਥੇ ਗੱਡੀ 'ਚ ਉਤਰ ਕੇ ਮੇਰੇ ਕੋਲੇ ਆ ਗਿਆ, ਮੈਨੂੰ ਕਹਿੰਦਾ ਵੀ ਐਮਐਲਏ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਆ ਤੇ ਤੇਰੇ ਕਾਗਜ਼ ਨਹੀਂ ਰਹਿਣੇ। ਕਹਿੰਦਾ ਮੈਨੂੰ ਉਹਨਾਂ ਨੇ ਕੋਠੀ ਬੁਲਾਇਆ, ਸਪੈਸ਼ਲ ਬੁਲਾ ਕੇ ਇਹ ਗੱਲ ਕਹੀ ਆ ਵੀ ਚਿੜੀ ਉਡਾਉਣੀ ਉਡਾਉਣੀ ਆ, ਹਲਕੇ 'ਚ ਹੋਰ ਕੋਈ ਮਰਜ਼ੀ ਬਣ ਜੇ ਇਹਨੂੰ ਨਹੀਂ ਬਣਨ ਦੇਣਾ। ਮੈਂ ਕਿਹਾ ਵੀ ਹੱਲ ਦੱਸੋ ਕੋਈ ਵੀ ਆਪਾਂ ਇਲੈਕਸ਼ਨ ਲੜਨਾ। ਮੈਂ ਕਿਹਾ ਵੀ ਮੈਨੂੰ ਕਹਿੰਦਾ ਤੈਨੂੰ ਖਰਚਾ ਭਰਨਾ ਪੈਣਾ ਕਿਉਂਕਿ ਸਾਡੀ ਬਦਲੀ ਵੀ ਹੋ ਸਕਦੀ ਆ, ਸਾਨੂੰ ਸਸਪੈਂਡ ਵੀ ਕਰਾ ਸਕਦੇ ਆ। ਮੈਨੂੰ ਮਤਲਬ ਕਿ ਬਹੁਤ ਇਹਨੇ ਇਮੋਸ਼ਨਲ ਕਰ ਲਿਆ। ਮੈਂ ਕਿਹਾ ਜੀ ਖਰਚਾ ਚਲੋ ਦੱਸੋ। ਕਹਿੰਦਾ ਪੰਜ ਸੱਤ ਲੱਖ ਰੁਪਈਆ। ਮੈਂ ਕਿਹਾ ਜੀ ਬਹੁਤ ਜ਼ਿਆਦਾ ਆ, ਮੈਂ ਇਲੈਕਸ਼ਨ ਲੜਨਾ। ਕਹਿੰਦਾ ਨਹੀਂ ਫਿਰ ਕੋਈ ਹੱਲ ਨਹੀਂ, ਫਿਰ ਆਂਦਾ ਆਰਾਮ ਨਾਲ ਤੂੰ ਘਰੇ ਬਹਿ ਜਾ ਕਾਕਾ, ਇਲੈਕਸ਼ਨ ਤੂੰ ਨਹੀਂ ਲੜ ਸਕਦਾ, ਤੇਰੇ ਕਾਗਜ਼ ਉੱਡ ਜਾਣੇ ਆ। ਚਲੋ ਮੇਰੇ ਨਾਲ ਇਹਨੇ ਕਰਦੇ ਕਰਾਉਂਦਿਆਂ ਜੀ ਪੰਜ ਸੱਤ ਦਸ ਤੇ ਗੱਲ ਮੁੱਕ ਗਈ। ਅਗਲੇ ਦਿਨ ਮੈਂ ਇਹਨੂੰ ਦਸ ਲੱਖ ਰੁਪਈਆ ਆਪਦੀ ਐਗਰੀਕਲਚਰ ਲਿਮਟ ਚੋਂ ਕਢਾ ਕੇ, ਜੋ ਕਿ ਮੈਂ ਵਿਜੀਲੈਂਸ ਦੇ ਦਫ਼ਤਰੋਂ ਰਿਕਾਰਡ ਵੀ ਦੇਤਾ, ਪੰਜ ਪੰਜ ਲੱਖ ਦੀਆਂ ਦੋ ਐਂਟਰੀਆਂ, ਮੈਂ ਇੱਕ ਪੰਜ ਲੱਖ ਆਪਦੇ, ਪੰਜ ਲੱਖ ਆਪਦੇ ਭਰਾ ਦੇ ਖਾਤੇ ਚੋਂ ਕਢਾਇਆ, ਕਢਾ ਕੇ ਗੋਲੇ ਵਾਲੇ ਬੈਂਕ ਚੋਂ ਇਹਨਾਂ ਨੂੰ ਦਿੱਤਾ। ਉਸ ਤੋਂ ਬਾਅਦ ਅਗਲੇ ਦਿਨ ਇਹਦਾ ਮੈਨੂੰ ਫੇਰ ਫੋਨ ਆਉਂਦਾ। ਆਹ ਵੇਖੋ ਗਿਆਰਾਂ ਵੱਜ ਕੇ ਤਰਤਾਲੀ ਮਿੰਟ ਤੇ ਗੁਲਾਬ ਸਿੰਘ ਦੀ WhatsApp ਕਾਲ ਆਉਂਦੀ ਆ।
ਇਹ ਉਹੀ ਇਹ ਉਹੀ ਐਸਡੀਓ ਆ ਨਹਿਰੀ ਵਾਲਾ?
ਐਸਡੀਓ, ਹਾਂ। ਮੈਨੂੰ ਕਹਿੰਦਾ ਵੀ ਦਸ ਲੱਖ ਰੁਪਈਆ ਹੋਰ ਦੇ। ਮੈਂ ਕਿਹਾ ਸਰ ਆਪਣੀ ਗੱਲ ਹੀ ਮੁੱਕ ਗਈ ਦਸ ਲੱਖ ਚ ਤੇ ਦਸ ਹੋਰ ਕਿਉਂ ਦਿਆਂ? ਕਹਿੰਦਾ ਵੀ ਉਹ ਦਸ ਲੱਖ ਤਾਂ ਸਾਡਾ, ਇਹ ਦਸ ਲੱਖ ਰੁਪਈਆ ਮੈਂ ਤਾਂ ਏਡੀਸੀ ਨੂੰ ਵੀ ਦੇਣੇ ਆ ਤੇ ਸੀਨੀਅਰ ਅਫਸਰਾਂ ਨੂੰ ਦੇਣੇ ਆ, ਤੈਨੂੰ ਪੈਸੇ ਦੇਣੇ ਪੈਣੇ ਆ, ਨਹੀਂ ਤੇਰਾ ਤੇਰਾ ਕੋਈ ਕੰਮ ਨਹੀਂ ਹੋਣਾ। ਇਹ ਵੀ ਗਿਆ। ਚਲੋ ਜੀ ਸਾਡੀ ਕਰਦੇ ਕਰਾਉਂਦੇ ਆ ਮਿੰਨਤਾਂ ਤਰਲੇ ਕਰਕੇ ਮੈਂ ਦੇਣਾ ਪੰਜ ਲੱਖ 'ਚ ਗੱਲ ਮੁਕਾ ਲਈ। ਜਦੋਂ ਪੰਜ ਲੱਖ 'ਚ ਇਹਨਾਂ ਗੱਲ ਮੁਕਾ ਲਈ ਆ, ਵੇਖੋ ਸੁੱਖ ਜੀ, ਇਹਦਾ ਮੈਨੂੰ ਚਾਰ ਵੱਜ ਕੇ ਬਿਆਲੀ ਮਿੰਟ ਤੇ ਮਿਸ ਕਾਲ ਆਉਂਦੀ ਆ, ਚਾਰ ਪੰਤਾਲੀ ਤੇ ਮੈਂ ਇਹਨੂੰ ਦੁਬਾਰਾ ਆਪ ਕਾਲ ਲਾਈ ਆ, ਹਾਂਜੀ ਸਰ ਦੱਸੋ।
ਇਹ ਇਹ ਕਾਲ ਕੈਮਰੇ 'ਚ ਵੀ ਥੋੜੀ ਜਿਹੀ ਦਿਖਾ ਦਿਓ, ਇਹਨੂੰ ਕਵਰ ਵੀ ਕੀਤਾ ਜਾਵੇ। ਉਹ ਬੰਦਾ ਪੈਸੇ ਲੈਣ ਵਾਲਾ ਬੰਦਾ ਕਾਲਾਂ ਕਰ ਰਿਹਾ।
ਹਾਂ।
ਅੱਛਾ।
ਉਸ ਤੋਂ ਬਾਅਦ ਇਹ ਮੈਨੂੰ ਕਹਿੰਦਾ ਤੂੰ ਬਾਗੀ ਰੋਡ ਦੇ ਉੱਤੇ ਪੈਟਰੋਲ ਪੰਪ ਆ ਖੱਬੇ ਹੱਥ, ਜਦੋਂ ਗੋਬਿੰਦ ਨਗਰੀ ਵਾਲੇ ਪਾਸਿਓਂ ਜਾਏਗਾ ਉੱਥੇ ਤੈਨੂੰ ਇੱਕ ਮੁੰਡਾ ਖੜਾ ਮਿਲੂ ਮੋਨੇ ਰੰਗ ਦਾ, ਤੂੰ ਪੈਟਰੋਲ ਪੰਪ ਤੇ ਜਾ ਕੇ ਖੜ ਜਾਣਾ। ਗੱਡੀ ਇਹਨੂੰ ਮੈਂ ਆਪਦੀ ਦੱਸਤੀ ਫਲਾਨੀ ਗੱਡੀ ਤੋਂ। ਉਹ ਮੁੰਡਾ ਮੇਰੇ ਕੋਲ ਆਇਆ, ਕਹਿੰਦਾ ਜੀ ਤੁਹਾਨੂੰ ਸਾਹਿਬ ਨੇ ਭੇਜਿਆ, ਗੁਲਾਬ ਜੀ ਨੇ? ਮੈਂ ਕਿਹਾ ਹਾਂਜੀ। ਉਹਨੇ ਮੇਰੀ ਆਪਦੇ ਫੋਨ ਤੇ ਗੱਲ ਕਰਾਈ, ਉਹ ਪੰਜ ਲੱਖ ਰੁਪਈਆ ਲੈ ਲਿਆ।
ਹੂੰ ਪੰਦਰਾਂ ਗਿਆ ਟੋਟਲ ਤੁਹਾਡੇ?
ਟੋਟਲ ਪੰਦਰਾਂ ਜਾ ਵੜਿਆ।
ਹੂੰ
ਉਸ ਤੋਂ ਬਾਅਦ ਅਗਲੇ ਦਿਨ ਮੈਨੂੰ ਸ਼ਾਮ ਜੇ ਨੂੰ ਪਤਾ ਲੱਗਦਾ ਵੀ ਮੇਰੇ ਕਾਗਜ਼, ਕੋਈ ਮੇਰਾ ਦੋਸਤ ਦੱਸਦਾ, ਉੱਥੇ ਹੀ ਸੀ ਉਹ ਵੀ, ਉਹ ਕਹਿੰਦਾ ਭਾਈ ਤੇਰੇ ਕਾਗਜ਼ ਉੱਡ ਗਏ। ਮੈਂ ਇਹਨੂੰ ਫੋਨ ਲਾਇਆ, ਇਹ ਮੈਨੂੰ ਹੱਸ ਕੇ ਜੇ ਕਹਿੰਦਾ, ਮੈਂ ਕਿਹਾ ਜੀ ਜਦੋਂ ਮੈਂ ਇੰਨੇ ਪੈਸੇ ਵੀ ਦੇਤੇ ਤੇ ਮੇਰੇ ਕਾਗਜ਼ ਵੀ ਰੱਦ ਕਰਤੇ। ਮੈਨੂੰ ਹੱਸ ਕੇ ਕਹਿੰਦਾ ਕਿਹੜੇ ਪੈਸੇ?
ਹੂੰ
ਮੈਂ ਕਿਹਾ ਸਰ ਵੀ ਧੱਕਾ ਤੁਹਾਡਾ ਵੀ, ਮੈਂ ਕਿਹਾ ਤਾਂ ਜਮਾਂ, ਮੈਂ ਕਿਹਾ ਤੁਸੀਂ ਸੂਸਾਈਡ ਕਰਨ ਵਾਲਾ ਕਰਤਾ, ਮੈਨੂੰ ਪੈਸੇ ਵੀ ਲੈ ਲਏ ਤੇ ਕਾਗਜ਼ ਵੀ ਉਡਾਤੇ। ਕਹਿੰਦਾ ਨਹੀਂ ਨਹੀਂ ਤੇਰੇ ਕਾਗਜ਼ ਨਹੀਂ ਉੱਡੇ। ਚਲੋ ਮੇਰੇ ਤੋਂ ਨਹੀਂ ਰਿਹਾ ਗਿਆ ਜੀ, ਮੈਂ ਉੱਥੇ ਜਾ ਵੜਿਆ ਸਕੂਲ 'ਚ, ਬਲਾਕ ਘੱਲ ਖੁਰਦ ਦੇ ਜਿਹੜਾ ਐਚ ਡੀ ਐਫ ਸੀ ਸਾਹਮਣੇ ਸਰਕਾਰੀ ਸਕੂਲ ਆ। ਇਹ ਉੱਥੇ ਬਾਹਰ ਆਇਆ, ਮੈਨੂੰ ਕਹਿੰਦਾ ਵੀ ਜਦੋਂ ਤੈਨੂੰ ਮੈਂ ਪੈਸੇ ਹੀ ਲੈ ਲਏ ਆ, ਤੈਨੂੰ ਮੇਰੇ ਤੇ ਯਕੀਨ ਨਹੀਂ।
ਇਹ ਕਿੱਦਣ ਦੀ ਗੱਲ ਆ? ਉਸ ਦਿਨ ਅ, ਕਾਗਜ਼ ਲਿਸਟ ਲੱਗ ਗਈ ਚੁੱਕੀ ਸੀ ਜਾਂ ਲੱਗਣੀ ਸੀ?
ਲਿਸਟ ਜਿਹੜੇ ਦਿਨ ਨਹੀਂ, ਲਿਸਟ ਉਸ ਰਾਤ ਇਹ ਲਾਉਂਦੇ ਆ।
ਫਾਈਨਲ ਹੋਣੀ ਸੀ।
ਹਾਂ, ਫਾਈਨਲ ਹੋਣੀ ਸੀ। ਮੈਨੂੰ ਇਹ ਕਹਿੰਦਾ ਵੀ ਤੂੰ ਜਾ ਵੜਾ, ਮੇਰੇ ਤੇ ਐਮਐਲਏ ਦਾ ਬਹੁਤ ਪ੍ਰੈਸ਼ਰ ਆ, ਰੋਬੀ ਇੱਥੇ ਆਇਆ ਵਾ, ਐਮਐਲਏ ਸਾਹਿਬ ਦਾ ਪੀਏ ਆ ਜਿਹੜਾ ਰੋਬੀ, ਉਹ ਇੱਥੇ ਆਇਆ ਵਾ, ਵੀ ਤੂੰ ਜਾ ਵੜਾ, ਕਹਿੰਦਾ ਮੇਰੇ ਤੇ ਬਹੁਤ ਪ੍ਰੈਸ਼ਰ ਆ, ਕਹਿੰਦਾ ਜੇ ਤਾਂ ਤੈਨੂੰ ਪੈਸਿਆਂ ਤੇ ਯਕੀਨ ਆ ਤਾਂ ਤੂੰ ਉੱਠ ਜਾ। ਮੈਂ ਕਿਹਾ ਵੀ ਨਹੀਂ, ਮੈਂ ਰੋਡ ਜਾਮ ਕਰ ਦੇਣਾ, ਮੈਂ ਧਰਨਾ ਲਾਉਣਾ, ਵੀ ਮੈਂ ਮੈਂ ਤਾਂ ਜਮਾਂ ਉੱਜੜ ਗਿਆ। ਚਲੋ ਜੀ ਮੈਂ ਵਾਪਸ ਆ ਗਿਆ। ਤੜਕੇ ਚਾਰ ਵਜੇ ਮੇਰੇ ਨਾਲ ਦੇ ਪਿੰਡ ਬਾਜੇ ਵਾਲੋਂ ਮੁੰਡਾ ਦੋਸਤ, ਉਹਦਾ ਫੋਨ ਆਇਆ ਮੈਨੂੰ, ਕਹਿੰਦਾ ਭਾਈ ਤੇਰੇ ਕਾਗਜ਼ ਉੱਡ ਗਏ। ਇਹਨਾਂ ਦੇ ਮੈਂ ਬੜੇ ਸੰਪਰਕ ਕੀਤੇ, ਬੜੇ ਇਹਨਾਂ ਨੂੰ ਫੋਨ ਲਾਏ, ਇਹਨਾਂ ਨੇ ਜੀ ਨਾ ਮੇਰਾ ਫੋਨ ਚੱਕਿਆ ਨਾ ਗੱਲ ਸੁ- ਸੁਣੀ। ਉਸ ਤੋਂ ਬਾਅਦ ਟੱਕਰਾਂ ਟੁੱਕਰਾਂ ਮਾਰ ਕੇ ਦਸ ਸਾਢੇ ਦਸ ਵਜੇ ਅਸੀਂ ਬਲਾਕ ਦੇ ਅੱਗੇ ਧਰਨਾ ਲਾਤਾ। ਤੁਸੀਂ ਉੱਥੇ ਪਹੁੰਚੇ, ਤੁਸੀਂ ਉਹ ਕਵਰ ਕੀਤਾ।
ਤੁਸੀਂ ਉੱਥੇ ਵੀ ਇਹ ਇਲਜ਼ਾਮ ਜਿਹੜੇ ਪੰਦਰਾਂ ਲੱਖ ਵਾਲੇ ਸੀ ਲਾਏ ਸੀ, ਤੁਸੀਂ ਕਿਹਾ ਸੀ ਮੇਰੇ ਕੋਲ ਰਿਕਾਰਡਿੰਗ ਵੀ ਆ, ਪਰ ਉਦੋਂ ਉੱਥੇ ਐਸਡੀਐਮ ਵੀ ਆਇਆ ਸੀ, ਤਹਿਸੀਲਦਾਰ ਵੀ ਆਇਆ ਸੀ, ਵੀਡੀਓ ਵੀ ਆਇਆ ਸੀ, ਸਾਰੇ ਆਏ ਸੀ। ਇਹਨਾਂ ਨੇ ਫਿਰ ਗੱਲ ਸੁਣੀ ਨਹੀਂ ਤੁਹਾਡੀ ਬਿਲਕੁਲ ਵੀ?
ਸਾਰਿਆਂ ਨੇ, ਐਸਡੀਐਮ ਸਾਹਿਬ ਨੇ ਸਾਨੂੰ ਇੱਕ ਲੈਟਰ ਬਣਾਤੀ ਜਿਹੜੀ ਇਲੈਕਸ਼ਨ ਕਮਿਸ਼ਨ ਵਾਲੀ ਸੀ, ਉਹ ਲੈਟਰ ਦੇਤੀ ਜੋ ਸਾਨੂੰ ਕਹਿ ਕੇ ਉਹਨਾਂ ਨੇ ਠਾਇਆ ਸੀ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਅੱਜ ਕਰਦੇ ਹਾਂ, ਸਵੇਰੇ ਕਰਦੇ, ਸਭ ਲਾਰੇ ਲੱਪੇ, ਤੁਹਾਨੂੰ ਪਤਾ ਧਰਨਾ। ਉਸ ਤੋਂ ਬਾਅਦ ਕੀ ਹੋਇਆ, ਉਹ ਧਰਨਾ ਅਸੀਂ ਚੱਕਣਾ ਹੀ ਨਹੀਂ ਸੀ। ਗੁਲਾਬ ਸਿੰਘ ਨੇ ਇੱਕ ਆਪਦਾ ਬੰਦਾ ਭੇਜਿਆ। ਮੈਂ ਉੱਥੇ ਪਾਣੀ ਪੀਣ ਉੱਠਿਆ, ਰੋਟੀ ਖਾਣ, ਜੋ ਲੰਗਰ ਚੱਲਦਾ ਸੀ। ਜਦੋਂ ਮੈਂ ਰੋਟੀ ਖਾਧੀ, ਉਹ ਮੈਨੂੰ ਕਹਿੰਦਾ ਜੀ ਗੱਲ ਕਰਨੀ ਗੁਲਾਬ ਸਿੰਘ ਨੇ ਤੁਹਾਡੇ ਨਾਲ। ਮੈਂ ਕਿਹਾ ਕੀ ਗੱਲ ਕਰਨੀ? ਮੈਂ ਕਰਨੀ ਜਦੋਂ ਮੈਨੂੰ ਮਾਰ ਹੀ ਦਿੱਤਾ ਉਹਨੇ। ਕਹਿੰਦਾ ਤੁਹਾਡੇ ਕਾਗਜ਼ਾਂ ਪ੍ਰਤੀ ਬੜੀ ਜ਼ਰੂਰੀ ਗੱਲ ਆ। ਮੈਂ ਕਿਹਾ ਯਾਰ ਵੀ ਆਪਾਂ ਧਰਨਾ ਲਾਇਆ, ਹੋ ਸਕਦਾ ਆਪਣੇ ਕਾਗਜ਼ ਬਹਾਲ ਕਰਦਾ ਹੋਵੇ। ਮੈਂ ਗੱਲ ਕੀਤੀ, ਮੈਨੂੰ ਇਹਨੇ ਗੁਲਾਬ ਸਿੰਘ ਨੇ ਆਪਦੀ ਸਰਕਾਰੀ ਕੋਠੀ ਸਾਰਾਗੜੀ ਗੁਰਦੁਆਰੇ ਦੇ ਬੈਕ ਸਾਈਡ ਆ ਜਿਹੜੀ, ਉੱਥੇ ਬੁਲਾਇਆ। ਮੈਨੂੰ ਕਹਿੰਦਾ ਵੀ ਤੂੰ ਸ਼ਹਿਰ ਆ ਜਾ, ਤੇਰੀ ਫਾਈਲ ਇੱਕ ਬਹਾਲ ਹੋਊਗੀ।
ਮੈਂ ਕਿਹਾ ਵੀ ਜੇ ਮੇਰੀ ਇੱਕ ਫਾਈਲ ਬਹਾਲ ਹੋਊ, ਮੈਂ ਕਿਹਾ ਇਹ ਨਾ ਵੀ ਮੇਰੇ ਨਾਲ ਧੋਖਾ ਕਰ ਜੀ, ਕਿਉਂਕਿ ਉਹ ਦੋ ਦਿਨ ਇਹਨਾਂ ਨੇ ਪੜਤਾਲ ਕਰਨੀ ਸੀ, ਉਹ ਵੀ ਮੈਨੂੰ ਲਾਰੇ 'ਚ ਕੱਢੇ ਵੀ ਪੜਤਾਲ ਇਹਨੂੰ ਐਂ ਲਾਰੇ ਲੱਪੇ 'ਚ ਕੱਢ ਦਈਏ। ਚਲੋ ਜੀ, ਅਸੀਂ ਅਫਸਰਾਂ ਨਾਲ ਗੱਲ ਕਰਕੇ ਧਰਨਾ ਚੱਕ ਲਿਆ। ਚੱਕ ਕੇ ਤੇ ਅਸੀਂ ਮੈਂ ਇਹਦੇ ਕੋਲੇ ਜਾ ਵੜਿਆ, ਅਸੀਂ ਆਪਦੇ ਦੋ ਚਾਰ ਸੱਜਣ ਹੋਰ ਲੈ ਲਏ। ਜਦੋਂ ਗਏ ਤੇ ਮੈਨੂੰ ਉੱਥੇ ਜਾ ਕੇ ਕਹਿੰਦਾ ਵੀ ਮੈਂ ਇੱਕ ਤਹਿਸੀਲਦਾਰ ਸਾਹਿਬ ਸੱਦੇ, ਚਾਂ ਦਾ ਸ਼ਾਇਦ ਮੈਨੂੰ ਲੱਗਦਾ ਨਾਂ ਉਹਨਾਂ ਦਾ, ਜੋ ਇਲੈਕਸ਼ਨ ਕਮਿਸ਼ਨ ਵਾਲੇ ਸੀ, ਮੇਰੀ ਗੱਡੀ ਤੇ ਜਾ ਕੇ ਬਿਠਾ ਕੇ ਲਿਆਏ ਉਹਨੂੰ। ਉਹ ਇਹਨਾਂ ਨੂੰ ਆਉਂਦਿਆਂ ਸਾਰੀ ਕਹਿਣ ਲੱਗੇ, ਯਾਰ ਪੈਸੇ ਵੀ ਲੈ ਲਏ ਤੇ ਆਹ ਕਰਤੂਤ ਤੁਸੀਂ ਕੀਤੀ ਆ। ਉਹ ਐਂ ਕਹੀਏ ਸਹੀ ਅਫਸਰ ਸੀ, ਉਹ ਬੜੇ ਲੜੇ ਇਹਨਾਂ ਨਾਲ। ਇਹ ਮੈਨੂੰ ਕਹਿੰਦਾ ਵੀ ਤੇਰਾ ਹਾਂ, ਮੇਰੇ ਸਾਹਮਣੇ ਪਤਾ ਨਹੀਂ ਹੁਣ ਪਰਮਾਤਮਾ ਜਾਣੇ, ਜਿੰਨਾ ਵੀ ਇਹਨਾਂ ਨਾਲ ਲੜਿਆ, ਕਹਿੰਦਾ ਯਾਰ ਤੁਸੀਂ ਇਹ ਕਰਤੂਤ ਕੀਤੀ, ਜੇ ਪੈਸੇ ਲਈ ਤਾਂ ਕੰਮ ਕਰਦੇ ਅਗਲੇ ਦਾ, ਤੁਸੀਂ ਇਹ ਕੀ ਕਰਤੂਤ ਕੀਤੀ?
ਇਮਾਨਦਾਰ ਬੰਦਾ।
ਇਹ ਉਹਨੂੰ ਵੀ ਕਹੀਗਾ ਮੇਰੇ ਤੇ ਪ੍ਰੈਸ਼ਰ ਬੜਾ, ਐਮਐਲਏ ਦਾ ਬੜਾ ਪ੍ਰੈਸ਼ਰ ਆ, ਮੈਂ ਕੀ ਕਰਦਾ। ਰੋਬੀ ਉੱਥੇ ਆ, ਮੇਰੇ ਕੋਲੇ ਵੀਡੀਓ ਆ, ਜਿਹੜੀ ਵੀਡੀਓ ਵਿੱਚ ਕਹਿੰਦਾ ਵੀ ਐਮਐਲਏ ਦੇ ਬੰਦੇ ਟੇਬਲਾਂ ਤੇ ਚੜ੍ਹ ਗਏ, ਫਲਾਨਾ ਕਰਤਾ, ਜੋ ਸਾਡੇ ਤੋਂ ਕਰਾਈ ਗਏ ਸੀ ਕਰੇਗਾ। ਮੈਂ ਤੁਹਾਨੂੰ ਇੱਕ ਇੱਕ ਵੀਡੀਓ ਦੇ ਦਿੰਦਾ ਹੁਣੇ, ਕਹਿੰਦੇ ਹੁਣੇ ਚਲਾ ਦਿੰਦਾ, ਇੱਕ ਇੱਕ ਵੀਡੀਓ ਦੇਵਾਂਗਾ, ਸਬੂਤ ਦਿਓ। ਮੇਰੇ ਕੋਲੇ ਤਾਂ ਇੰਨਾ ਕੁਝ ਪਿਆ ਨਾ, ਜੋ ਵਿਜੀਲੈਂਸ ਨੂੰ ਕਾਲੇ ਚਿੱਠੇ ਇਹਨਾਂ ਦੇ ਖੋਲ੍ਹਤੇ ਨਾ, ਤੁਸੀਂ ਸੋਚ ਹੀ ਨਹੀਂ ਸਕਦੇ ਵੀ ਜੋ ਇਹਨਾਂ ਨੇ ਕਰਤੂਤਾਂ ਕੀਤੀਆਂ।
ਇੱਕ ਪਾਸੇ ਇਮਾਨਦਾਰੀ ਦੀ ਗੱਲ ਇੱਥੇ ਫਿਰੋਜ਼ਪੁਰ 'ਚ ਵੀ ਚੱਲੀ, ਕਹਿੰਦੇ ਵੀ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਜਾ ਰਿਹਾ ਮੌਜੂਦਾ ਵਿਧਾਇਕ ਵੱਲੋਂ। ਫਿਰ ਤੁਸੀਂ ਇਹ ਸਾਰਾ ਕੁਝ ਜੋ ਹੁਣ ਅੱਜ ਤੁਹਾਡੇ ਕੋਲੇ ਮਟੀਰੀਅਲ ਹੈ, ਇਹ ਭਗਵੰਤ ਸਿੰਘ ਮਾਨ ਨੂੰ ਭੇਜਦੇ ਨਾ, ਹੋ ਸਕਦਾ ਉਹ ਟਾਈਮ ਨਾਲ ਕਿਸੇ ਨਾ ਕਿਸੇ ਪਾਸੇ ਕੋਈ ਕਾਰਵਾਈ 'ਚ ਪਾਉਂਦੇ।
ਬਾਈ ਜੀ, ਮੈਂ ਇਹ ਗੱਲ ਨਹੀਂ ਕਹਿੰਦਾ, ਭਗਵੰਤ ਮਾਨ ਸੀਐਮ ਸਾਹਿਬ ਬਹੁਤ ਇਮਾਨਦਾਰ ਆ। ਮੈਂ ਉਹਨਾਂ ਦੀ ਹੈਲਪਲਾਈਨ ਤੇ ਆਹ ਪਾਈ ਵੀਡੀਓ, ਤੁਰੰਤ ਕਾਰਵਾਈ ਹੋਈ ਆ। ਮੈਂ ਗੱਲ ਨਹੀਂ ਕਹਿੰਦਾ ਵੀ ਸੀਐਮ ਨਹੀਂ ਇਮਾਨਦਾਰ, ਸੀਐਮ ਸਾਹਿਬ ਤਾਂ ਹੱਦੋਂ ਇਮਾਨਦਾਰ ਆ, ਜਿਨ੍ਹਾਂ ਨੇ ਮੇਰੀ ਕਾਰਵਾਈ ਕਰਾਤੀ। ਦੂਜੇ ਨੰਬਰ ਤੇ ਮੈਂ ਧੰਨਵਾਦ ਕਰਦਾ ਐਸਐਸਪੀ ਸਾਹਿਬ ਫਿਰੋਜ਼ਪੁਰ ਵਿਜੀਲੈਂਸ, ਜਿਨ੍ਹਾਂ ਨੇ ਮੇਰੀ ਬੜੀ ਧਿਆਨ ਨਾਲ ਗੱਲ ਸੁਣੀ, ਉਹਨਾਂ ਦੀ ਟੀਮ ਨੇ ਗੱਲ ਸੁਣੀ। ਇੱਕ ਵੀ ਵਾਰ ਉਹਨਾਂ ਨੇ ਮੈਨੂੰ ਜਵਾਬ ਨਹੀਂ ਦਿੱਤਾ। ਜੋ ਜੋ ਮੈਂ ਤੋਂ ਰਿਕਾਰਡ ਮੰਗੀ ਗਏ, ਮੈਂ ਦੇਈ ਗਿਆ। ਉਹਨਾਂ ਨੇ ਕਾਰਵਾਈ ਕਰਕੇ ਫੜ ਕੇ ਬੰਦੇ ਨੂੰ ਰਿਮਾਂਡ ਤੇ ਲਿਆ ਅੱਜ ਉਹਨਾਂ ਨੇ। ਪਰ ਇਹ ਆ ਗੱਲ ਵੀ ਮੈਂ ਐਮਐਲਏ ਸਾਹਿਬ ਵੀ ਮੈਨੂੰ ਮਿਲੇ, ਹਲਕੇ ਦੇ ਮੌਜੂਦਾ ਐਮਐਲਏ ਸਾਹਿਬ ਮੈਨੂੰ ਮਿਲੇ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਮੇਰੇ ਦੋਸਤ ਨਾਲ ਮੈਂ ਇਹਨਾਂ ਨੂੰ ਮਿਲਿਆ। ਉਹ ਮੈਨੂੰ ਅੱਗੋਂ ਕਹਿੰਦੇ ਵੀ ਬਹੁਤ ਲੇਟ ਹੋ ਗਿਆ ਹੁਣ ਤੂੰ, ਹੁਣ ਤੇਰਾ ਕੁਝ ਨਹੀਂ ਹੋਣਾ। ਠੋਕ ਕੇ ਜਵਾਬ ਦੇ ਕੇ ਆਏ ਵੀ ਤਾਂ ਮੈਂ ਸਿੱਧੇ ਹੀ ਬਣਾਉਣੇ ਆ, ਜੋ ਗੱਲ ਹੈਗੀ ਉਹ ਸ਼ਰੇਆਮ ਹੀ ਆ ਵੀ ਸਿੱਧੇ ਬਣਾਉਣੇ।
ਤੁਸੀਂ ਗਏ?
ਮੈਂ ਗਿਆ, ਖੁਦ ਗਿਆ।
ਕਿਹਦੇ ਕੋਲੇ?
ਐਮਐਲਏ ਸਾਹਿਬ ਕੋਲੇ ਗਿਆ ਮੈਂ।
ਕਿਹੜੇ ਐਮਐਲਏ?
ਰਜਨੀਸ਼ ਦਈਆ ਜੀ ਕੋਲੇ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਮੈਨੂੰ ਉਹ ਕਹਿੰਦੇ ਵੀ ਨਹੀਂ, ਤੂੰ ਬਹੁਤ ਜ਼ਿਆਦਾ ਲੇਟ ਹੋ ਗਿਆ।
ਹੂੰ
ਮੈਂ ਕਿਹਾ ਜੀ, ਚਲੋ ਫਿਰ ਵੀ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ, ਮੈਂ ਤਾਂ ਕੋਈ ਸਪੋਰਟ ਹੀ ਨਹੀਂ ਮੰਗਦਾ।
ਅੱਛਾ, ਤੁਸੀਂ ਤੁਸੀਂ ਜਿਹੜਾ ਪੰਦਰਾਂ ਲੱਖ ਦਿੱਤਾ ਸੀਗਾ, ਉਹ ਡਾਇਰੈਕਟ ਸਰਪੰਚ ਬਣਨ ਵਾਸਤੇ ਦਿੱਤਾ ਸੀ ਜਾਂ ਇਲੈਕਸ਼ਨ ਲੜਨ ਵਾਸਤੇ ਦਿੱਤਾ ਸੀ? ਕਾਹਦਾ ਸੀਗਾ ਉਹ?
ਮੈਂ ਬਾਈ ਜੀ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਮੇਰੇ ਕਾਗਜ਼ ਨਾ ਰਿਜੈਕਟ ਹੋਣ, ਮੇਰੇ ਨਾਲ ਧੱਕਾ ਨਾ ਹੋਵੇ। ਮੈਂ- ਅਸੀਂ ਬਾਈ ਜੀ ਉੱਨੀ ਫਾਈਲਾਂ ਭਰੀਆਂ, ਉੱਨੀ ਫਾਈਲਾਂ ਭਰੀਆਂ, ਸਾਡੀਆਂ ਉੱਨੀ ਦੀਆਂ ਉੱਨੀ ਰਿਜੈਕਟ। ਹੋਰ ਦੱਸਾਂ ਮੈਂ ਤੁਹਾਨੂੰ ਇੱਕ ਪ੍ਰੂਫ ਵਿਖਾਵਾਂ, ਚਾਰ ਨੰਬਰ ਵਾਰਡ ਚੋਂ ਅਮਨਦੀਪ ਕੌਰ ਤੇ ਇੰਦਰਜੀਤ ਕੌਰ, ਦੋ ਲੇਡੀਜ਼, ਅਮਨਦੀਪ ਕੌਰ ਮੇਰੀ ਵਾਈਫ, ਉਹ ਇਲੈਕਸ਼ਨ ਲੜਦੀਆਂ ਸੀ, ਦੋਵਾਂ ਦੇ ਕਾਗਜ਼ ਰਿਜੈਕਟ ਕਰਤੇ, ਉਹ ਵਾਰਡ ਹੋ ਗਈ ਵਿਹਲੀ। ਲਿਸਟ ਲਾਈ ਇਹਨਾਂ ਨੇ ਬਕਾਇਦਾ, ਤੁਹਾਨੂੰ ਮੈਂ ਲਿਸਟ ਦੀ ਕਾਪੀ ਦੇ ਦਿੰਨਾ, ਲਿਸਟ ਲਾਈ ਆ। ਤੇ ਗੁਲਾਬ ਸਿੰਘ ਨੇ ਪਤਾ ਨਹੀਂ ਰੱਬ ਜਾਣੇ ਉਹਨਾਂ ਤੋਂ ਪੈਸੇ ਲਏ ਕਿ ਸੱਤ ਨੰਬਰ ਦੀ ਕਵਰਿੰਗ ਕੈਂਡੀਡੇਟ ਬਣੀ ਲੇਡੀਜ਼ ਨੂੰ ਚਾਰ ਨੰਬਰ ਦਾ ਸਰਟੀਫਿਕੇਟ ਇਸ਼ੂ ਕਰਤਾ। ਵੇਖੋ, ਉਹਦੀ ਉਹਦੇ ਆਪ ਦੇ ਸਾਹਮਣੇ ਮੈਂ ਉਹਨੂੰ ਫੇਰ ਕਿਹਾ, ਮੈਂ ਕਿਹਾ ਵੀ ਆਹ ਕੀ ਕਰਤੂਤ ਕੀਤੀ? ਕਹਿੰਦਾ ਮੈਂ ਯਾਰ ਕਰ ਬੈਠਾ, ਮੇਰੇ ਤੋਂ ਜੋ ਕਰਾਈ। ਇੱਕੋ ਹੀ ਵਰਡਿੰਗ, ਤੁਹਾਨੂੰ ਮੈਂ ਵੀਡੀਓ ਦਿਖਾਉਣਾ ਜੋ ਇਹ ਕਹੀ ਗਏ ਵੀ ਮੈਂ ਜੋ ਮੈਨੂੰ ਇਹ ਕਰੀ ਗਿਆ, ਮੈਂ ਤੁਹਾਨੂੰ ਇੱਕ ਇੱਕ ਵੀਡੀਓ ਦੇ ਦਿੰਦਾ, ਜੋ ਤੁਸੀਂ ਕਹਿੰਦੇ ਹੁਣੇ ਕਹਿੰਦੇ ਹੁਣੇ ਚਲਾ
ਇੱਕ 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 ਸਵਾਲ ਮੇਰਾ ਹੋਰ ਹੈਗਾ, ਇਹ ਜਿਹੜੀ ਕਾਰਵਾਈ ਸੀ ਅੱਜ ਤੁਹਾਡੀ ਕਾਰਵਾਈ ਮੁੱਖ ਮੰਤਰੀ ਵੱਲੋਂ ਹੋਈ ਆ, ਉਹਨਾਂ ਤੇ ਜਿਹੜੇ ਥੱਲੜੇ ਅਫਸਰ ਬੈਠੇ ਸੀ, ਜਿਹੜੇ ਏਡੇ ਏਡੇ ਵੱਡੇ ਅਫਸਰ ਲਾਏ ਸੀ, ਡੀਸੀ ਲਾਤਾ ਸੀ, ਐਸਡੀਐਮ ਲਾਇਆ ਸੀ, ਤਹਿਸੀਲਦਾਰ ਲਾਏ ਸੀ, ਬਥੇਰੇ ਲਾਏ ਸੀ ਥੱਲੇ, ਉਹਨਾਂ ਨੇ ਗੱਲ ਹੀ ਨਹੀਂ ਸੁਣੀ ਯਾਰ ਤੁਹਾਡੀ।
ਬਾਈ ਜੀ, ਏਡੀਸੀ ਸਾਹਿਬ ਕੋਲੇ ਵੀ ਗਏ ਆ, ਕਿਸੇ ਨੇ ਬਾਂਹ ਨਹੀਂ ਫੜੀ, ਗੱਲ ਹੀ ਨਹੀਂ ਸੁਣੀ, ਗੱਲ ਤਿੱਕਰ ਨਹੀਂ ਸੁਣੀ, ਕੋਈ ਗੱਲ ਨਹੀਂ।
ਹੂੰ
ਉਹ ਕਹਿੰਦੇ ਅਸੀਂ ਇਲੈਕਸ਼ਨ ਟ੍ਰਿਬਿਊਨਲ ਬਣੂ।
ਇੰਜ ਤਾਂ ਨਹੀਂ ਲੱਗਦਾ ਵੀ ਇਹ ਜਿਹੜਾ ਪੈਸਾ ਪੰਦਰਾਂ ਲੱਖ ਸੀ, ਜਿਵੇਂ ਤੁਸੀਂ ਪੀੜਤ ਤੋਂ ਪੰਦਰਾਂ ਲੱਖ ਦੇ ਹੋਏ, ਉਹ ਹੋ ਸਕਦਾ ਹੋਰ ਕਿੰਨੇ ਕੁ ਹੋਣ, ਬਟ ਕੀ ਲੱਗਦਾ ਕਿ ਇਹ ਪੈਸਾ ਉੱਪਰ ਤੱਕ ਸ਼ਾਇਦ ਜਾਣਾ ਹੋਵੇ ਜਾਂ ਗਿਆ ਹੋਵੇ, ਕੋਈ ਇਹੋ ਜਿਹੀ ਹੈ ਸ਼ੰਕਾ?
ਮੰਗਿਆ ਹੀ ਪੰਜ, ਜਿਹੜਾ ਮਗਰਲਾ ਦਸ ਲੱਖ ਮੰਗਦਾ ਸੀ, ਪੰਜ ਚ ਡੀਲ ਹੋਈ ਆ, ਉਹ ਤਾਂ ਲਿਆ ਹੀ ਅਫਸਰਾਂ ਦੇ ਨਾਂ ਤੇ ਨੇ। ਤੁਹਾਨੂੰ ਮੈਂ ਰਿਕਾਰਡਿੰਗ ਭੇਜੀ, ਉਹਦੇ 'ਚ ਵੇਖੋ। ਬਾਅਦ ਵਿੱਚ ਮੈਂ ਇਹਦੀਆਂ ਇੰਨੀਆਂ ਕੁ ਮਿੰਨਤਾਂ ਕੀਤੀਆਂ ਸੁੱਖ ਜੀ, ਇੰਨੀਆਂ ਕੁ ਮਿੰਨਤਾਂ ਕੀਤੀਆਂ, ਮੇਰੇ ਪੈਸੇ ਮੋੜ ਦੇ, ਮੇਰਾ ਕੰਮ ਨਹੀਂ ਕੀਤਾ, ਮੇਰਾ ਕੀ ਕਸੂਰ ਆ? ਮੈਨੂੰ ਤੁਹਾਨੂੰ ਮੈਂ ਰਿਕਾਰਡਿੰਗ ਉਹ ਸੈਂਡ ਕਰਨ ਲੱਗਾ ਹੁਣੇ ਹਲੋ। ਇਹਨੇ ਇੱਕ ਗੱਲ ਕਹੀ ਆ, ਕਹਿੰਦਾ ਮੈਂ ਤੇਰੇ ਪੈਸੇ ਤੇਰੇ ਤੇ ਲਾਉਣੇ ਆ, ਮੈਂ ਅਫਸਰਾਂ ਨੂੰ ਦੇਊਂਗਾ, ਫਲਾਨਾ ਕਰੂੰ, ਹਾਈ ਕੋਰਟ ਲਾਉਂ, ਜਿਹੜੇ ਪੈਸੇ ਨਹੀਂ ਮੋੜਦੇ ਤੇਰੇ ਪੈਸੇ ਤੇਰੇ ਤੇ ਲਾਉਂ ਆ। ਮੈਂ ਤੁਹਾਨੂੰ
ਇਹ ਤਾਂ ਬਈ ਫਿਰ ਬਦਮਾਸ਼ੀ ਨਾ ਹੋਈ, ਸਿੱਧੀ ਗੁੰਡਾਗਰਦੀ ਨਾ ਹੋਈ ਵੀ ਮੈਂ ਤੇਰੇ ਵਾਲੇ ਪੈਸੇ ਤੇਰੇ ਤੇ ਲਾਉਂ, ਜਾਣੀ ਕਿ ਤੁਹਾਡੇ ਪੈਸੇ ਸਾਰਾ ਕੁਝ ਤੁਹਾਡਾ, ਫਿਰ ਵੀ ਉਹ ਕਹਿੰਦਾ ਵੀ ਮੈਂ ਉਹ ਤੁਹਾਡੇ ਤੇ ਪੈਸੇ ਲਾਉਂਗਾ, ਫਿਰ ਗੁੰਡਾਗਰਦੀ ਇਹਦੇ ਮਗਰ ਸ਼ੈ ਵੀ ਹੋ ਸਕਦੀ ਕਿਸੇ ਦੀ।
ਬਾਈ ਜੀ, ਆ ਵੀਡੀਓ ਸੈਂਡ ਕਰਤੀ ਤੁਹਾਡੇ ਨੰਬਰ ਤੇ ਮੈਂ, ਸ਼ਰੇਆਮ ਇਹਨੇ ਇਹ ਗੱਲ ਕਹੀ ਆ, ਸੁਣ ਲਿਓ। ਦਵਿੰਦਰ ਸਿੰਘ ਇਹਨੂੰ ਮਿੰਨਤਾਂ ਕਰੀ ਜਾਂਦਾ, ਆਪਾਂ ਜਦੋਂ ਕੰਮ ਨਹੀਂ ਕੀਤਾ ਉਹਦੇ ਪੈਸੇ ਮੋੜ ਦਈਏ। ਇਹ ਉਹਨੂੰ ਕਹਿੰਦਾ ਵੀ ਮੈਂ ਹਾਈ ਕੋਰਟ ਵੀ ਜਾਣਾ, ਮੈਂ ਫਲਾਨੇ ਥਾਂ ਵੀ ਜਾਣਾ, ਮੈਂ ਫਲਾਨੇ ਥਾਂ ਜਾਣਾ, ਮੈਂ ਪੈਸੇ ਇਹਦੇ ਇਹਦੇ ਉੱਤੇ ਲਾਉਣੇ ਆ, ਮੈਂ ਅਫਸਰਾਂ ਨੂੰ ਦੇ ਦੂੰ, ਮੈਂ ਫਲਾਨੇ ਨੂੰ ਦੇ ਦੂੰ, ਮੈਂ ਧੀਂਗੜੇ ਨੂੰ ਦੇ ਦੂੰ। ਟੋਟਲ
ਕੋਈ ਨਾਂ ਵੀ ਲਏ ਹੋਣੇ ਵਿੱਚ ਵੀ ਕਿਹੜੇ ਕਿਹੜੇ ਨੂੰ ਮੈਂ ਦੇ ਦੂੰ ਪੈਸੇ, ਮਾੜਾ ਜਿਹਾ ਜ਼ਿਕਰ ਦਿਓ, ਥੋੜਾ ਜਿਹਾ ਜ਼ਿਕਰ ਦਿਓ, ਕਿਹਦੇ ਕੁ ਨਾਂ ਲਏ ਹੋਣੇ?
ਇਹ ਤਾਂ ਕਹਿੰਦਾ ਮੈਂ ਐਸਪੀ ਨੂੰ ਦੇ ਦੂੰ, ਫਲਾਨੇ ਨੂੰ ਦੇ ਦੂੰ, ਵਿੱਚ ਆ ਜੀ ਸਾਰਾ, ਸੁਣ ਲਿਓ ਤੁਸੀਂ, ਚਲਾ ਦਿਓ, ਕੋਈ ਦਿੱਕਤ ਨਹੀਂ। ਸ਼ਰੇਆਮ ਜਿਹੜੀ ਆ ਤੁਹਾਨੂੰ ਮੈਂ ਗੱਲ ਕਹੀ ਆ ਵੀ ਰੋਬੀ ਨੇ ਆ ਕੇ ਕਾਗਜ਼ ਪਾੜੇ, ਉਹ ਵੀ ਤੁਹਾਨੂੰ ਵੀਡੀਓ ਦੇਤੀ, ਉਹ ਵੀ ਚਲਾ ਦਿਓ। ਸ਼ਰੇਆਮ ਕਹਿੰਦਾ ਵੀ ਦੱਸੋ ਮੈਨੂੰ ਇੱਕ ਮੌਜੂਦਾ ਐਮਐਲਏ ਦਾ ਪੀਏ ਸਰਕਾਰੀ ਬੰਦੇ ਦੇ ਟੇਬਲਾਂ ਤੇ ਬਹਿ ਕੇ ਲੋਕਾਂ ਦੀਆਂ ਫਾਈਲਾਂ ਪਾੜੇ, ਕਿਹੜੇ ਕਾਨੂੰਨ ਤੇ ਕਿੱਥੇ ਇਮਾਨਦਾਰੀ ਤੇ ਕਿੱਥੇ ਆਮ ਲੋਕਾਂ ਦੀ ਸਰਕਾਰ, ਕੁਛ ਵੀ ਨਹੀਂ। ਅੱਗੋਂ ਮੈਨੂੰ ਧਮਕੀਆਂ ਦਿੰਦੇ, ਤੇਰੇ ਤੇ ਪਰਚਾ ਕਰਾ ਦਾਂਗੇ, ਤੈਨੂੰ ਅੰਦਰ ਦੇ ਦਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਬਈ, ਜੇ ਪ੍ਰਮਾਤਮਾ ਨੇ ਮੇਰੀ ਕਿਸਮਤ 'ਚ ਪਰਚਾ ਲਿਖਿਆ, ਪਰਚਾ ਜੋ ਲਿਖਿਆ ਉਹ ਹੋਣਾ ਹੀ ਹੋਣਾ। ਜੇ ਮੈਂ ਵਜੀਦਪੁਰ ਸਾਹਿਬ ਵਾਲੇ ਤੇ ਜਾਣਾ, ਸੱਚਾ ਹੋਇਆ ਤਾਂ ਰੱਬ ਆਪੇ ਸਾਥ ਦੇ ਦੂ।
ਤੁਹਾਡੀ ਹੁਣ ਵੈਸੇ ਤਾਂ ਕਾਰਵਾਈ ਹੋ ਗਈ, ਮੇਰਾ ਸਵਾਲ ਤਾਂ ਇਹ ਨਹੀਂ ਬਣਦਾ ਮੰਗ, ਪਰ ਫਿਰ ਵੀ ਇਸ ਤੋਂ ਬਾਅਦ ਤੁਹਾਡੇ ਕੋਲੇ ਜਿਹੜੇ ਸਬੂਤ ਨੇ, ਤੁਸੀਂ ਕਹਾ ਮੇਰੇ ਕੋਲ ਵੀਡੀਓ ਨੇ, ਰਿਕਾਰਡਿੰਗ ਨੇ, ਤੁਸੀਂ ਕਾਫੀ ਕੁਝ ਸਾਨੂੰ ਆਫ ਕੈਮਰਾ ਵੀ ਵਿਖਾਇਆ, ਕਾਫੀ ਕੁਛ ਆ। ਕੀ ਲੱਗਦਾ ਕਿ ਇਹ ਸਾਰੀ ਫਾਈਲ ਬਣਾ ਕੇ, ਪੂਰਾ ਚੱਠਾ ਬਣਾ ਕੇ ਜੋ ਇੱਥੇ ਇਲਾਕੇ 'ਚ ਜਾਂ ਹਲਕੇ 'ਚ ਹੋਇਆ, ਕੀ ਭਗਵੰਤ ਸਿੰਘ ਮਾਨ ਨੂੰ ਭੇਜਿਆ ਜਾਊਗਾ?
ਬਾਈ ਜੀ, ਮੈਂ ਚੰਡੀਗੜ੍ਹ ਜਾ ਕੇ ਸੀਐਮ ਦੇ ਦਫ਼ਤਰ ਦੇ ਕੇ ਆਉਣੀ ਆ, ਜਿਹੜੇ ਵੀਡੀਓ
ਤੁਸੀਂ ਤੁਸੀਂ ਅੰਦਰ ਅੰਦਰ ਤੁਸੀਂ ਅੰਦਰ ਕਹੀ ਜਾਂਦੇ ਸੀ ਵੀ ਤੁਹਾਡੀ ਭਗਵੰਤ ਮਾਨ ਨਾਲ ਕੋਈ ਮਾੜੀ ਮੋਟੀ ਕੋਈ ਮੀਟਿੰਗ ਛੋਟੀ ਮੋਟੀ ਕੋਈ ਹੋਈ ਆ, ਤੁਹਾਡੀ ਮੀਟਿੰਗ ਹੋ ਰਹੀ ਜਲਦੀ ਹੁਣ ਉਹਨਾਂ ਨਾਲ?
ਮੈਂ ਕਿਹਾ ਬਾਈ ਜੀ, ਮੈਂ ਕਿਸੇ ਬੰਦੇ ਨੂੰ ਉਹਦੇ ਕਰ ਰਿਹਾ ਸੰਪਰਕ, ਉਹਨਾਂ ਦੇ ਦਫ਼ਤਰ ਦੇ ਕੇ ਆਉਣੀ ਆ। ਮੈਂ ਉਹਦੇ ਓਐਸਡੀ ਜਾਂ ਜੇ ਕਿਵੇਂ ਵੀ ਮੈਨੂੰ ਕਿਸੇ ਬੰਦੇ ਨੇ ਮਿਲਾਇਆ, ਮੈਂ ਫਾਈਲ ਉਹਨੂੰ ਦੇ ਕੇ ਆਉਣੀ ਆ। ਵੀਡੀਓ ਨੇ ਮੇਰੇ ਤੋਂ ਪੈਸੇ ਲੈ ਕੇ ਬਾਅਦ ਚ ਕਹਿਤਾ ਜਾਲੀ ਆ ਇਹ ਫਲਾਨਾ ਉਟਲਾ, ਮੈਨੂੰ ਕਹਿੰਦੇ ਤੇਰੇ ਤੇ ਕਾਰਵਾਈ ਕਰਾਵਾਂਗੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਪੰਜਾਂ ਸੱਤਾਂ ਪਿੰਡਾਂ ਦੀਆਂ ਵੀਡੀਓ ਦੇ ਸਾਈਨ ਜਾਲੀ ਕਿਹੜਾ ਬੰਦਾ ਮਾਰ ਲੂ ਜੀ? ਪੈਸੇ ਲੈ ਕੇ ਤਲਵੰਡੀ ਚੌਂਕ 'ਚ ਵਜੀਦਪੁਰ ਸਾਹਿਬ ਗੁਰਦੁਆਰੇ ਚੜ੍ਹ ਜਾਣ, ਨਹੀਂ ਮੈਂ ਚੜ੍ਹਦਾ। ਤਲਵੰਡੀ ਉਹਦਾ ਭਤੀਜਾ ਸੰਦੀਪ ਸਾਡੇ ਕੋਲੇ ਨਹੀਂ ਖੜਾ, ਨਹੀਂ ਸਾਡੀ ਗੱਡੀ 'ਚ ਬੈਠਾ। ਵਜੀਦਪੁਰ ਗੁਰਦੁਆਰੇ ਮੈਂ ਚੜ੍ਹ ਜਾਣਾ ਤੇ ਉਹ ਚੜ੍ਹ ਜੇ। ਸੰਦੀਪ ਚੌਂਕ 'ਚ ਤਲਵੰਡੀ ਪੱਟੀ ਨੂੰ ਜਾਂਦੇ, ਉਹ ਕਹਿੰਦੇ ਵੀ ਚੱਲੇ ਆ। ਵੀਡੀਓ ਸਾਹਿਬ ਨੋਵਾ 'ਚ ਬੈਠੇ ਸੀ। ਮੈਂ ਕਿਹਾ ਜਦੋਂ ਮਰਜ਼ੀ ਸਹੁੰ ਦੇ ਦੇਣ ਤੇ ਫਾਇਲ ਲਾ ਦੇਣ ਮੈਨੂੰ ਵੀ ਜੇ ਉਹ ਸੰਦੀਪ ਨਹੀਂ ਮਿਲਿਆ। ਠੀਕ ਆ ਵੀ ਚਲੋ ਇਹ ਅਫਸਰ ਸੱਚੇ ਹੀ ਹੁੰਦੇ ਆ। ਪੈਸੇ ਲੈ ਕੇ ਇਹਨਾਂ ਨੇ ਐਨਓਸੀ ਦਿੱਤੀਆਂ ਬਈ, ਬੜੇ ਇਹਨਾਂ ਦੇ ਤਰਲੇ ਕੱਢੇ, ਬੜੀਆਂ ਮਿੰਨਤਾਂ ਕੀਤੀਆਂ ਬਈ ਐਨਓਸੀ ਦੇ ਦੇ। ਤੁਹਾਨੂੰ ਪਤਾ ਹੀ ਉੱਥੇ ਕਿੰਨਾ ਕੀ ਕੁਛ ਖੜਾ ਸੀਗਾ, ਕਿਵੇਂ ਬੰਦੇ ਨੂੰ ਕੋਈ ਕਾਗਜ਼ ਨਹੀਂ ਭਰ ਸਕਦਾ, ਕਿ ਇਹਦੀ ਫਾਈਲ ਪਾੜਤੀ, ਕੀ ਹਾਲਾਤ ਸੀ ਉੱਥੋਂ ਦੇ।
ਹੂੰ ਬਿਲਕੁਲ, ਤਾਂ ਇਹ ਹਾਲਾਤ ਤੁਸੀਂ ਦੇਖੋ, ਇਹ ਹਾਲਾਤ ਫਿਰੋਜ਼ਪੁਰ ਦੇ ਬਣੇ ਨੇ, ਖਾਸ ਕਰਕੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਹਾਲਾਤ ਬਣੇ ਨੇ। ਔਰ ਪੰਦਰਾਂ ਲੱਖ ਰੁਪਈਆ ਕਿੰਨੀ ਵੱਡੀ ਅਮਾਉਂਟ ਆ, ਦੋ ਮੁਲਾਜ਼ਮ ਲੈ ਗਏ ਔਰ ਉਹਨਾਂ ਦੋਵਾਂ ਮੁਲਾਜ਼ਮਾਂ ਤੇ ਪਰਚਾ ਤਾਂ ਹੁਣ ਠੋਕੇ ਹੋ ਚੁੱਕਿਆ, ਕਿਉਂਕਿ ਉਹਨਾਂ ਦੀਆਂ ਰਿਕਾਰਡਿੰਗਾਂ, ਉਹਨਾਂ ਦੀਆਂ ਵੀਡੀਓ, ਇਹਨਾਂ ਨੂੰ ਜਦੋਂ ਸ਼ੱਕ ਹੋਣਾ ਸ਼ੁਰੂ ਹੋਇਆ, ਇਹਨਾਂ ਨੇ ਫਿਰ ਰਿਕਾਰਡਿੰਗਾਂ ਵੀਡੀਓ ਕਰਨੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਉਹ ਵਿਜੀਲੈਂਸ ਨੂੰ ਦਿੱਤੀਆਂ ਨੇ, ਵਿਜੀਲੈਂਸ ਨੇ ਪਰਚਾ ਦਾ ਠੋਕ ਕੇ ਕਰਤਾ। ਇੱਕ ਭਗੌੜਾ ਹੋਇਆ ਫਿਰਦਾ, ਇੱਕ ਇਹਨਾਂ ਨੇ ਫੜ ਕੇ ਅੰਦਰ ਰਿਮਾਂਡ ਤੇ ਹੈਗਾ ਹੁਣ। ਉਹ ਉਹਦੇ ਤੇ ਪਹਿਲਾਂ ਵੀ ਕਾਫੀ ਜ਼ਿਆਦਾ ਕਥਿਤ ਇਲਜ਼ਾਮ ਹੈਗੇ ਆ ਕਿ ਸ਼ਾਇਦ ਪਹਿਲਾਂ ਵੀ ਬੜੀ ਵੱਡੇ ਲੈਵਲ ਤੇ ਉਹ ਕਰਪਸ਼ਨਾਂ ਕਰਦਾ ਰਿਹਾ, ਪਰ ਮਹਿਕਮੇ ਨੂੰ ਨਹੀਂ ਦਿਸਿਆ। ਸ਼ਾਇਦ ਸ਼ਾਇਦ ਉਹੀ ਮੇਨ ਬੰਦਾ ਹੋਵੇ ਅਫਸਰਾਂ ਦਾ ਵੀ ਜਿਹਦੇ ਤੇ ਉੱਤੇ ਦਾਰੋ ਮਦਾਰ ਇਹਨਾਂ ਦਾ ਸਾਰਾ ਚੱਲਦਾ ਹੋਵੇ। ਪਰ ਵੱਡਾ ਸਵਾਲ ਖੜਾ ਹੋ ਗਿਆ ਕਿ ਉਹ ਬੰਦਾ ਇੱਥੋਂ ਤੱਕ ਕਹਿੰਦਾ ਰਿਹਾ ਇਹਨਾਂ ਨੂੰ, ਔਨ ਰਿਕਾਰਡ ਉਹ ਚੀਜ਼ਾਂ ਹੋ ਗਈਆਂ ਕਿ ਮੈਂ ਪੈਸੇ ਤੁਹਾਡੇ ਤੁਹਾਡੇ ਤੇ ਲਾ ਦਿਆਂਗਾ ਔਰ ਇਹ ਹਿੱਸੇ ਉੱਪਰ ਤੱਕ ਜਾਣੇ ਆ। ਇਹ ਐਸਪੀਆਂ ਤੱਕ ਨਾਮ ਲਏ ਔਰ ਏਡੀਸੀਆਂ ਤੱਕ ਨਾਮ ਲਏ ਕਿ ਉੱਤੋਂ ਤੱਕ ਪੈਸੇ ਜਾਣੇ। ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਕੀ ਹੋ ਸਕਦੀ ਆ ਫਿਰੋਜ਼ਪੁਰ ਦੇ ਪ੍ਰਸ਼ਾਸਨ ਵਾਸਤੇ ਔਰ ਫਿਰੋਜ਼ਪੁਰ ਦੇ ਜਿਹੜੇ ਉਹ ਆਲਾ ਅਧਿਕਾਰੀ ਨੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਉਹ ਕੰਮ ਕਰਦਾ ਰਿਹਾ। ਜਦੋਂ ਧਰਨੇ ਲਾਏ, ਰਿਕਾਰਡਿੰਗਾਂ ਉਦੋਂ ਵੀ ਸੀਗੀਆਂ, ਉਦੋਂ ਵੀ ਰੋ ਰੋ ਕੇ ਪਿੱਟ ਪਿੱਟ ਕੇ ਬੰਦਾ ਗੱਲ ਕਹਿੰਦਾ ਰਿਹਾ, ਮੇਰੇ ਕੋਲ ਰਿਕਾਰਡਿੰਗਾਂ ਨੇ, ਮੇਰੀਆਂ ਰਿਕਾਰਡਿੰਗਾਂ ਲੈ ਲਓ, ਇਹਦੇ ਤੇ ਕਾਰਵਾਈ ਕਰ ਦਿਓ। ਪਰ ਸ਼ਾਇਦ ਉਹ ਕਮਾਊ ਪੁੱਤ ਹੋਣਾ ਇਹਨਾਂ ਦਾ, ਕਮਾਊ ਪੁੱਤ ਹੋਊਗਾ ਜਿਹਨੂੰ ਕੁਝ ਵੀ ਨਹੀਂ ਕਿਹਾ ਇਹਨਾਂ ਨੇ। ਪਰ ਅੱਜ ਜਦੋਂ ਸਕੰਜਾ ਕੱਸਿਆ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਕੰਜਾ ਕਸਾਇਆ ਔਰ ਇਮਾਨਦਾਰ ਐਸਐਸਪੀ ਵਿਜੀਲੈਂਸ ਦੇ ਵੱਲੋਂ ਜਿਹੜੀ ਕਾਰਵਾਈ ਕਰ ਦਿੱਤੀ ਗਈ ਥੱਲੜੀ ਪੂਰੀ ਉਹਨਾਂ ਦੀ ਟੀਮ ਨੇ, ਔਰ ਜਿਨ੍ਹਾਂ ਨੇ ਚੱਕ ਕੇ ਉਹਦੇ ਤੇ ਪਰਚਾ ਦਰਜ ਕਰਤਾ, ਫਿਲਹਾਲ ਉਹ ਰਿਮਾਂਡ ਤੇ ਆ। ਇੱਕ ਭਗੌੜਾ, ਉਹਨੂੰ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਹੋਰ ਬਹੁਤ ਕੁਝ ਇਹਨਾਂ ਦੇ ਕੋਲੇ ਆ ਜੋ ਕਹਿੰਦੇ ਵੀ ਮੈਂ ਸਾਰੀ ਫਾਈਲ ਬਣਾ ਕੇ ਭਗਵੰਤ ਮਾਨ ਦੇ ਟੇਬਲ ਤੇ ਇੱਕ ਵਾਰ ਜ਼ਰੂਰ ਰੱਖਾਂਗਾ, ਕਿਉਂਕਿ ਇਹਨਾਂ ਨੇ ਆਪਦੇ ਮੂੰਹੋਂ ਕਿਹਾ ਕਿ ਭਗਵੰਤ ਸਿੰਘ ਮਾਨ ਇਮਾਨਦਾਰ ਨੇ, ਲੱਗਦਾ ਵੀ ਉਹ ਇਸ ਵਿਸ਼ੇ ਤੇ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰਨਗੇ। ਅਸੀਂ ਵੀ ਆਪਣੇ ਤੌਰ ਤੇ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਝਾਤ ਜ਼ਰੂਰ ਮਾਰੀ ਜਾਵੇ ਕਿ ਆਖਿਰਕਾਰ ਕੀ ਕੁਝ ਹੋਇਆ ਸੀ ਔਰ ਕੀ ਕੁਝ ਹੋ ਰਿਹਾ ਹੈ। ਆਮ ਲੋਕ ਅੱਜ ਵੀ ਉੱਥੇ ਖੜੇ ਨੇ, ਆਮ ਲੋਕ ਅੱਜ ਵੀ ਉਸੇ ਉਮੀਦ ਤੇ ਖੜੇ ਨੇ, ਉਸੇ ਇਮਾਨਦਾਰੀ ਦੀ ਗੱਲ ਕਰਦੇ ਨੇ, ਪਰ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ। ਉਮੀਦ ਕਰਦੇ ਹਾਂ ਇਸ ਵੀਡੀਓ ਤੋਂ ਬਾਅਦ ਭਗਵੰਤ ਸਿੰਘ ਮਾਨ ਜ਼ਰੂਰ ਐਕਸ਼ਨ ਦੇ ਵਿੱਚ ਆਉਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ।